ਹਾਂਜੀ, ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹੋ, ਕੀ ਕਹਿਣਾ?
ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਆਏ ਆ ਔਰ ਜਿਵੇਂ ਇੱਥੇ ਹੀ ਪਿਛਲੇ ਸਾਲ ਅਸੀਂ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਰਹਿਨੁਮਾਈ ਹੇਠ ਅਰਦਾਸ ਕਰਕੇ ਸਿੱਖਿਆ ਲੰਗਰ ਸ਼ੁਰੂ ਕੀਤਾ। ਮੈਨੂੰ ਖੁਸ਼ੀ ਹੈ ਕਿ ਅਸੀਂ ਤਿੰਨ ਵਰਲਡ ਸਕਿੱਲ ਸੈਂਟਰ ਸੈਟਅਪ ਕਰਤੇ ਪੰਜਾਬ 'ਚ, ਅੰਮ੍ਰਿਤਸਰ, ਪਟਿਆਲਾ ਤੇ ਲੁਧਿਆਣਾ, ਜਿਹਦਾ ਉਦਘਾਟਨ ਪਿਛਲੇ ਹਫਤੇ ਹੀ ਹੋਇਆ, ਤੇ ਸਕਿੱਲ ਸਿੱਖਿਆ ਲੰਗਰ ਤੇ ਫਿਰ ਹੁਣ ਜਲੰਧਰ ਤੇ ਹੋਰ ਸ਼ਹਿਰਾਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਦੇ ਜੋ ਪੰਜਾਬ ਦੀ ਨਾਜ਼ੁਕ ਸਥਿਤੀ ਹੈ ਜਾਂ ਦੁਖਾਂਤ ਹੈ, ਉਹ ਨੌਜਵਾਨਾਂ ਦੀ ਨੌਕਰੀ ਨੂੰ ਲੈ ਕੇ ਹੈ। ਭਾਵੇਂ ਉਹ ਡਰੱਗਸ ਦਾ ਇਸ਼ੂ ਹੈ, ਡੰਕੀ ਦਾ ਇਸ਼ੂ ਹੈ, ਜੇ ਆਪਾਂ ਨੌਜਵਾਨਾਂ ਨੂੰ ਸਕਿੱਲ ਐਜੂਕੇਸ਼ਨ ਦੇ ਕੇ ਰੋਜ਼ਗਾਰ ਲਵਾ ਦਈਏ, ਜੋ ਅਸੀਂ ਤਤਪਰ ਹਾਂ। ਪਿਛਲੇ ਸਾਲ ਅਸੀਂ 4250 ਆਪਣੇ ਯੂਥ ਨੂੰ ਨੌਕਰੀ ਦਵਾ ਸਕੇ ਪ੍ਰਾਈਵੇਟ ਸੈਕਟਰ 'ਚ। ਇਸ ਸਾਲ 10,000 ਦਾ ਟੀਚਾ ਹੈ। ਉਸੇ ਮਨੋਰਥ ਨੂੰ ਰੱਖ ਕੇ ਅਕਾਲ ਪੁਰਖ ਸਾਹਿਬ ਵਾਹਿਗੁਰੂ ਅੱਗੇ ਅਰਦਾਸ ਕਰਨ ਆਇਆ ਤੇ ਨਾਲ ਹੀ ਜੋ ਗਵਰਨਰ ਸਾਹਿਬ ਦੀ ਪਦ ਯਾਤਰਾ ਕੱਲ੍ਹ ਔਰ ਪਰਸੋਂ, ਉਹਦੇ 'ਚ ਵੀ ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ। ਕੱਲ੍ਹ ਪਦ ਯਾਤਰਾ ਹੈ, ਸ਼ਾਮ ਨੂੰ 4 ਵਜੇ ਸਵਾਮੀ ਵਿਵੇਕਾਨੰਦ ਡਰੱਗ ਰੀਹੈਬ ਸੈਂਟਰ, ਜਿਹਦੀ ਸੇਵਾ ਅਸੀਂ ਕਰ ਰਹੇ ਹਾਂ ਸਨ ਫਾਊਂਡੇਸ਼ਨ ਵੱਲੋਂ, ਉੱਥੇ ਗਵਰਨਰ ਸਾਹਿਬ ਆਉਣਗੇ। ਉਸ ਤੋਂ ਬਾਅਦ ਸ਼ਾਮ ਦਾ ਪ੍ਰੋਗਰਾਮ ਹੈ ਤੇ ਅਗਲੇ ਦਿਨ ਫਿਰ ਗੋਬਿੰਦਗੜ੍ਹ ਫੋਰਟ ਤੋਂ ਪੈਦਲ ਚੱਲ ਕੇ ਜਲਿਆਂਵਾਲੇ ਬਾਗ, ਫਿਰ ਜਿਹੜੇ ਤਕਰੀਬਨ 3000 ਯੂਥ ਨੂੰ ਸਹੁੰ ਚੁਕਾਈ ਜਾਏਗੀ ਡਰੱਗਸ ਦੇ ਖਿਲਾਫ, ਤੇ ਇਹ ਸਾਰੇ ਪ੍ਰੋਗਰਾਮ ਵਾਲੇ।
ਜਿਹੜੀ ਤੁਸੀਂ ਸਕਿੱਲ ਸਿੱਖਿਆ ਪ੍ਰਣਾਲੀ ਸ਼ੁਰੂ ਕੀਤੀ ਹੈ, ਮੁਹਿੰਮ ਸ਼ੁਰੂ ਕੀਤੀ ਹੈ, ਇਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਦੇਖਿਆ ਜਾਵੇ ਪੰਜਾਬ 'ਚ।
ਇਸ ਲਈ ਕਿਉਂਕਿ ਇਹਦੀ ਬੜੀ ਲੋੜ ਹੈ ਔਰ ਨਾਲੇ ਅਸੀਂ ਕੋਰਸ ਬੜੇ ਐਸੇ ਰੱਖੇ ਹੈ, ਇੰਡਸਟਰੀ ਦੇ ਨਾਲ ਟਾਈ ਅਪ ਕਰਕੇ ਰੱਖੇ ਹੈ ਕਿ ਜਿਵੇਂ ਇੰਡਸਟਰੀ ਐਸੋਸੀਏਸ਼ਨ ਇੱਥੇ ਮਰਵਾ ਸਾਹਿਬ ਨੇ, ਲੁਧਿਆਣੇ ਫੀਕੂ ਸੀਕੂ ਹੈ, ਜਿੰਨੇ ਵੀ ਇੰਡਸਟਰੀ ਸਾਨੂੰ ਦੱਸਦੀ ਹੈ ਵੀ ਸਾਨੂੰ ਇਹ ਬੱਚੇ ਚਾਹੀਦੇ, ਇਲੈਕਟ੍ਰੀਸ਼ੀਅਨ ਚਾਹੀਦਾ, ਵੈਲਡਰ ਚਾਹੀਦਾ, CNC operator, plumber, soft course ਤੇ ਹੈ ਨਹੀਂ, ਸੋਲਰ ਦਾ, ਫੈਸ਼ਨ ਡਿਜ਼ਾਈਨਿੰਗ ਦਾ, ਏਅਰ ਹੋਸਟੈਸ ਦਾ, ਔਰ ਹੁਣ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੋਰਸ ਸ਼ੁਰੂ ਕੀਤਾ ਹੈ। ਆਪਣੇ ਬੱਚੇ ਐਗਰੀਕਲਚਰ ਵਿੱਚ, ਖੇਤੀ 'ਚ ਰੁਝਾਨ ਨਹੀਂ ਰੱਖਦੇ, ਉਹਦੇ ਲਈ ਅਸੀਂ ਹਾਈਡਰੋਪੋਨਿਕ ਦਾ course, fruit and vegetable cultivation the course, food storage the course, ਉਹ ਵੀ ਸਾਰੇ ਅਸੀਂ ਸ਼ੁਰੂ ਕੀਤੇ। ਇਸ ਤੋਂ ਇਲਾਵਾ ਮੈਂ 10 ITI ਵੀ ਅਡਾਪਟ ਕੀਤੀਆਂ, ਜਿਹੜੀਆਂ ITI ਬਹੁਤ ਹੀ ਖਸਤਾ ਹਾਲਤ 'ਚ ਨੇ, ਉੱਥੇ 30-40 ਸਾਲ ਪੁਰਾਣੀਆਂ ਮਸ਼ੀਨਾਂ, ਉਹਨਾਂ ਨੂੰ ਵੀ ਅਸੀਂ ਰੈਨੋਵੇਟ ਕਰਕੇ ਨਵੀਆਂ ਮਸ਼ੀਨਾਂ ਲਾ ਰਹੇ, ਕਿਉਂਕਿ ਉਹ ਵੀ ਰੋਜ਼ਗਾਰ, ਮਤਲਬ ਰੋਜ਼ਗਾਰ ਦੇ ਜਿੰਨੇ ਚੈਨਲ ਹੈ, ਅਸੀਂ ਆਪਣੇ ਵੱਲੋਂ ਯਤਨਸ਼ੀਲ।
ਸਰ, ਵੱਡੀ ਗਿਣਤੀ 'ਚ ਪੰਜਾਬ ਯੂਥ ਜਿਹੜਾ ਹੈਗਾ ਉਹ ਬਾਹਰ ਜਾ ਰਿਹਾ, ਕਿਵੇਂ ਦੇਖਦੇ ਆ?
ਨਹੀਂ ਦੇਖੋ, ਉਹ ਤੇ ਹੁਣ ਪਤਾ ਹੀ ਹੈ ਕਿ ਵੀ ਯੂਥ ਕਿਉਂ ਬਾਹਰ ਜਾ ਰਿਹਾ, ਕਿਉਂਕਿ ਇੱਥੇ EMPLOYMENT opportunity ਨਹੀਂ ਹੈ। ਇਸੇ ਲਈ ਅਸੀਂ ਚਾਹੁੰਦੇ ਹਾਂ ਕਿ ਇਹ ਸਕਿੱਲ ਸਿੱਖ ਕੇ, ਮੈਂ ਕਹਿੰਦਾ ਜੇ ਬਾਹਰ ਵੀ ਜਾਣਾ ਹੈ ਤੇ ਕਿਸੇ ਲੈਵਲ ਤੇ ਸਕਿੱਲ ਸਿੱਖ ਕੇ ਜਾਵੇ। ਜੇ ਅੱਜ ਕੈਨੇਡਾ ਦੇ ਵਿੱਚ ਵੀ, ਆਸਟ੍ਰੇਲੀਆ ਦੇ ਵਿੱਚ ਵੀ, ਸਾਰੇ ਮੁਲਕਾਂ ਦੇ ਵਿੱਚ ਵੀ ਸਾਡੇ ਨਰਸਿੰਗ ਦਾ ਵੀ ਕੋਰਸ ਹੈ, AI, computer, ਇਹਨਾਂ ਦੀ ਬੜੀ ਲੋੜ ਹੈ, ਵੈਲਡਰ ਦੀ ਲੋੜ ਹੈ, ਪਲੰਬਰ ਦੀ ਲੋੜ ਹੈ, ਇਲੈਕਟ੍ਰੀਸ਼ੀਅਨ ਦੀ ਲੋੜ ਹੈ। ਮੈਂ ਕਹਿੰਦਾ ਮੇਰੀ ਨੌਜਵਾਨਾਂ ਅੱਗੇ ਬੇਨਤੀ ਹੈ ਵੀ ਜੇ ਬਾਹਰ ਵੀ ਜਾਣਾ, ਰੱਬ ਦਾ ਵਾਸਤਾ, ਦੋ ਕੰਮ ਕਰੋ। ਇੱਕ ਤੇ ਸਕਿੱਲ ਸਿੱਖ ਲਓ ਇੱਥੋਂ, ਕਿੰਨੇ ਸੈਂਟਰ ਹੈ ਸਾਡੇ ਹੋਰ, ਫ੍ਰੀ ਆਫ ਚਾਰਜ ਹੈ। ਦੂਜਾ, ਇਹ ਡੰਕੀ ਰੂਟ ਤੋਂ ਨਾ ਜਾਓ, ਲੀਗਲ ਚੈਨਲ ਦੇ ਥਰੂ, ਕਿਉਂਕਿ ਜੇ ਤੁਹਾਡੇ ਕੋਲ ਸਕਿੱਲ ਹੈ, ਤੁਹਾਨੂੰ ਆਪਣੇ ਆਪ ਵਰਕ ਪਰਮਿਟ ਉੱਥੇ ਮਿਲ ਜਾਏਗਾ। ਇਹਦਾ ਇਹ ਇਲਾਜ। ਚਲੋ ਬਸ
ਬਿੱਲ ਪਾਸ।